ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੋਗ 'ਚ। ਤੇ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਮੈਂ ਬਿਲਕੁਲ ਠੀਕ ਹਾਂ। ਤੇ ਆਪਾਂ ਆਏ ਹੋਏ ਸੀ ਖੇਤ, ਤੇ ਖੇਤ ਆ ਕੇ ਮੈਂ ਕਿਹਾ ਚਲੋ ਵਲੋਗ ਸ਼ੂਟ ਕਰਦੇ ਹਾਂ। ਤੇ ਕਈ ਦਿਨ ਹੋ ਗਏ ਮੈਂ ਵਲੋਗ ਨਹੀਂ ਪਾ ਸਕਿਆ, ਤਕਰੀਬਨ 10 ਦਿਨ ਹੋ ਗਏ ਆ ਮੈਂ ਅੱਜ ਦੇਖਿਆ, ਕਿਉਂਕਿ ਇਹ ਵਲੋਗ ਸ਼ੂਟ ਕਰਨ ਦਾ ਟਾਈਮ ਨਹੀਂ ਮਿਲਿਆ, ਕਿਉਂਕਿ ਮੇਰਾ ਫੋਨ ਖਰਾਬ ਹੋ ਗਿਆ ਸੀਗਾ, ਤੇ ਜਿਹਦੇ ਕਰਕੇ ਮਤਲਬ ਵਲੋਗ ਨਹੀਂ ਸ਼ੂਟ ਹੋਇਆ। ਤੇ ਅੱਜ ਆਪਾਂ ਕਈ ਦਿਨਾਂ ਬਾਅਦ ਵਲੋਗ ਬਣਾਉਣੇ ਆ। ਤੇ ਅੱਜ ਆਪਾਂ ਖੇਤ ਆਏ ਸੀ, ਸਵੇਰੇ ਸਵੇਰੇ ਆ ਗਏ ਸੀ ਖੇਤ। ਅੱਜ ਐਤਵਾਰ ਵੀ, ਅੱਜ ਆਪਣੀ ਪਾਣੀ ਦੀ ਵਾਰੀ ਵੀ ਹੈ। ਪਾਣੀ ਆਪਾਂ ਨਹੀਂ ਲਾਉਂਦੇ ਐਤਕੀ, ਕਿਉਂਕਿ ਪਾਣੀ ਆਪਣੇ ਵਾਹਣ ਨੂੰ ਲਗਭਗ ਸਾਰੇ ਨੂੰ ਲੱਗ ਗਿਆ। ਤੇ ਜਿਨ੍ਹਾਂ ਤੋਂ ਆਪਾਂ ਉਧਾਰੀ ਲੈ ਕੇ ਵਾਰੀ ਪਾਣੀ ਲਾਇਆ ਸੀ, ਉਹ ਸੋ ਪਾਣੀ ਦੀ ਵਾਰੀ ਹੁਣ ਉਹ ਲਾਉਣਗੇ। ਤੇ ਅੱਜ ਕੱਲ੍ਹ ਮੋਟਰ ਦੀ ਘੜੋਈ ਇਹ ਜਿਹੜੀ ਇਹ ਟੁੱਟ ਗਈ ਸੀ। ਕੱਲ੍ਹ ਅਸੀਂ ਆਥਣੇ ਰਿਪੇਅਰ ਵੀ ਕਰਕੇ ਗਏ, ਪਰ ਉਹ ਸੀਮਿੰਟ ਸੁੱਕਾ ਨਹੀਂ ਸੀ, ਪਾਣੀ ਚਲਾ ਤਾ, ਤੇ ਜਿਹਦੇ ਕਰਕੇ ਫੇਰ ਦੁਬਾਰੇ ਟੁੱਟ ਗਈ ਤੇ ਆਹ ਹਾਲਤ ਹੋ ਗਈ ਉਹਦੀ। ਪਾਣੀ ਚਲਾ ਤਾ ਸੀ, 2 ਘੰਟੇ ਪਾਣੀ ਚੱਲੀ ਗਿਆ। ਤਕਰੀਬਨ 11:30 ਦਾ ਟਾਈਮ ਹੋ ਗਿਆ ਹੁਣ, 9 ਕੁ ਵਜੇ ਚਲਾਤੀ ਸੀ, 2-2.5 ਘੰਟੇ ਪਾਣੀ ਚੱਲਿਆ। ਥੋੜ੍ਹਾ ਥੋੜ੍ਹਾ ਲੀਕ ਹੁੰਦਾ ਸੀ, ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ। ਤੇ ਇਹ ਲਗਭਗ ਟੁੱਟ ਗਈ। ਆਹ ਪਾਈਪ ਨਵੀਂ ਪਾਤੀ, ਜਿਹੜੀ ਲੀਕ ਹੁੰਦੀ ਸੀ ਉਹ ਕੱਢਤੀ ਸੀ। ਤੇ ਜੋੜ ਜੱਪ ਜਿਹਾ ਲਾ ਕੇ ਚਲਾਈ ਸੀਗੀ, ਪਰ ਥੋੜ੍ਹਾ ਕੁ ਚਿਰ ਚੱਲ ਕੇ, 2-2.5 ਘੰਟੇ ਚੱਲ ਕੇ ਤੇ ਸਾਈਡਾਂ ਤੋਂ ਫਿਰ ਪਾਟ ਗਈ। ਹੁਣ ਇਹਨੂੰ ਦੁਬਾਰੇ ਤਿਆਰ ਕਰਦੇ ਹਾਂ। ਤੇ ਜਿਹੜੇ ਚੈਨਲ 'ਤੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਬਣੇ ਰਹੋ ਬਲੌਗ ਦੇ ਨਾਲ। ਹੁਣ ਆਪਾਂ ਲਗਾਤਾਰ ਡੇਲੀ ਵਲੋਗ ਅਪਲੋਡ ਕਰਿਆ ਕਰਾਂਗੇ, ਤੇ ਕਿਉਂਕਿ ਤਕਰੀਬਨ 10 ਦਿਨ ਹੋ ਗਏ ਵਲੋਗ ਨਹੀਂ ਪਿਆ। ਹੁਣ ਲਗਭਗ ਆਪਾਂ ਡੇਲੀ ਵਲੋਗ ਪਾਇਆ ਕਰਾਂਗੇ, ਥੋੜ੍ਹਾ ਬਹੁਤਾ ਜਿੰਨਾ ਕੁ ਹੋ ਸਕਿਆ ਉਨਾ ਕੁ ਵਲੋਗ ਬਣਾ ਕੇ ਪਾਇਆ ਕਰਾਂਗੇ, ਡੇਲੀ ਰੂਟੀਨ ਜਿਹਾ ਬਣਾਵਾਂਗੇ। ਤੇ ਸਮਾਨ ਸਾਰਾ ਖੇਤ ਖਿੰਡਿਆ ਪਿਆ ਸੀ, ਕੱਲ੍ਹ ਰਾਤ ਅਸੀਂ ਉਵੇਂ ਉੱਠ ਗਏ। ਤੇ ਆਹ ਬਾਂਸ ਲਿਆ ਕੇ ਰੱਖੇ ਪਏ ਆ, ਕੁਛ ਤਾਂ ਲਾਤੇ ਸੀ, ਕੁਛ ਰਹਿੰਦੇ ਆ। ਤੇ ਉਹ ਆਪਾਂ ਸੀਮਿੰਟ, ਬਜਰੀ ਤੇ ਕ੍ਰੈਸ਼ਰ ਤੇ ਬਰੇਤੀ ਸਾਰਾ ਕੁਛ ਲਿਆਂਦਾ ਪਿਆ। ਸੋ ਆਪਾਂ ਪਹਿਲਾਂ ਤਾਂ ਇਹਨੂੰ ਹਥੌੜੇ ਨਾਲ ਸੈੱਟ ਕਰਦੇ ਹਾਂ ਮਾੜੀ ਮੋਟੀ, ਠੀਕ ਕਰਕੇ ਉਸ ਤੋਂ ਬਾਅਦ ਇਹਦੇ ਜਿਹੜੇ ਸੰਨ ਸੁੰਨ ਹੋਏ ਸਾਰੇ ਸੀਮੈਂਟ ਭਰ ਕੇ, ਫਿਰ ਉਸ ਤੋਂ ਬਾਅਦ ਇਹਨੂੰ ਕੀ ਨਾਂ ਲੈਂਦੇ ਆ, ਉਹ ਸਾਈਡਾਂ 'ਤੇ ਕੰਨੀਆਂ 'ਤੇ ਨਾ ਬਜਰੀ ਭਰਾਂਗੇ, ਕਿਉਂਕਿ ਕੰਨੀਆਂ ਵਿੱਚ ਦੀ ਪਾਣੀ ਜਾ ਵੜਦਾ ਅਤੇ ਜਿਹਦੇ ਨਾਲ ਸਿੰਮਦੀ ਹੈ। ਅਤੇ ਉੱਪਰੋਂ ਤਾਂ ਚੱਲ ਜਾਂਦਾ, ਪਰ ਜਦੋਂ ਸਾਈਡਾਂ ਤੋਂ ਕੰਨੀਆਂ 'ਚੋਂ ਪਾਣੀ ਜਾਂਦਾ ਨਾ, ਅਤੇ ਉਹਦੇ ਨਾਲ ਕੀ ਨਾਂ ਲੈਂਦੇ ਆ, ਸਿੰਮਣ ਲੱਗ ਜਾਂਦੀ ਹੈ। ਉਹ ਬਾਗ ਦੀ ਕੰਡੀਸ਼ਨ ਇਹ ਹੈ ਵੀ ਬਾਗ ਦੇ ਵਿੱਚ ਕਲਰ ਆਉਣਾ ਸ਼ੁਰੂ ਹੋ ਗਿਆ ਅਤੇ ਲਗਭਗ ਕਿੰਨੂ ਮਿੱਠਾ ਵੀ ਹੋਣਾ ਸ਼ੁਰੂ ਹੋ ਗਿਆ। ਅਤੇ ਆਪਾਂ ਜਿਹੜਾ ਇੱਕ ਬੂਟਾ ਡੇਜੀ ਦਾ ਲਾਇਆ ਸੀ, ਉਹ ਰਿਹਾ ਸਾਹਮਣੇ, ਉਹਦੇ ਵਿੱਚ ਡੇਜੀ ਨੂੰ ਕਲਰ ਆਇਆ ਪਿਆ। ਦੋ ਡੇਜੀਆਂ ਉਹ ਪੂਰੀਆਂ ਮੰਨ ਲੈ ਵੀ 80% ਕਲਰ ਆ ਗਿਆ ਉਹਨਾਂ ਨੂੰ ਅਤੇ ਬਹੁਤ ਹੀ ਟੇਸਟੀ ਆ, ਉਹ ਮੈਂ ਖਾ ਕੇ ਵੀ ਵੇਖੀ ਸੀ। ਬਾਕੀ ਆ ਦੇਖੋ ਬਾਗ ਦਾ ਵਿਊ। ਸੋ ਬਣੇ ਰਹੋ ਵਲੋਗ ਦੇ ਨਾਲ ਤੇ ਆਪਾਂ ਕਰਦੇ ਘੜੋਈ ਤਿਆਰ। ਆਪਾਂ ਦੁੱਧ ਪਾਣੀ ਨਾਲ ਹੀ ਲਿਆਂਦਾ, ਇੱਥੇ ਹੀ ਚਾਹ ਬਣਾ ਲਾਂਗੇ, ਰੋਟੀ ਪਾਣੀ ਇੱਥੇ ਹੀ ਖਾ ਲਾਂਗੇ। ਤੇ ਮੋਟਰ ਹੁਣੀ ਤਾਂ ਚੱਲਣ ਲੱਗੀ ਸੀ, ਥੋੜ੍ਹਾ ਜਿਹਾ ਪ੍ਰੈਸ਼ਰ ਬਣਿਆ ਸੀਗਾ ਤੇ ਹੁਣ ਇਹ ਘੜੋਈ ਟੁੱਟ ਗਈ। ਮੌਸਮ ਬਦਲ ਚੁੱਕਿਆ, ਰਾਤ ਨੂੰ ਠੰਡ ਹੁੰਦੀ ਹੈ, ਪਰ ਫਿਰ ਵੀ ਹਜੇ ਸਵੇਰੇ ਗਰਮੀ ਨਹੀਂ ਘਟੀ, ਥੋੜ੍ਹੀ ਗਰਮੀ ਹਜੇ ਹੈਗੀ ਆ। ਆਪਾਂ ਘੜੋਈ ਕਰਤੀ ਤਿਆਰ। ਆਹ ਦੇਖੋ, ਇਹਦੇ ਸਾਈਡਾਂ 'ਚ ਬੱਜਰੀ ਪਾਤੀ ਤੇ ਜਿਹੜਾ ਟੁੱਟਿਆ ਫੁੱਟਿਆ ਸੀ ਸਾਰਾ ਕਵਰ ਕਰਤਾ ਤੇ ਇੱਧਰਲੇ ਪਾਸੇ ਵੀ ਸਹੀ ਕਰਤੀ, ਇਹਨੂੰ ਸੈੱਟ ਕਰਤੀ। ਹੁਣ ਇਹਨੂੰ 2 ਦਿਨ ਚਲਾਉਂਦੇ ਨਹੀਂ, ਘੱਟੋ ਘੱਟ 2 ਦਿਨਾਂ ਬਾਅਦ ਚਲਾਵਾਂਗੇ, ਕਿਉਂਕਿ ਪਹਿਲਾਂ ਸੁੱਕਣ ਤੋਂ ਪਹਿਲਾਂ ਹੀ ਇਹਨੂੰ ਚਲਾਤੀ ਸੀ, ਤਾਂ ਕਰਕੇ ਟੁੱਟ ਗਈ ਦੁਬਾਰੇ। ਪਰ ਹੁਣ ਨਹੀਂ, ਹੁਣ ਕੀ ਨਾਂ ਲੈਂਦੇ, ਚੰਗੀ ਤਰ੍ਹਾਂ ਸੁੱਕੂਗੀ, ਉਦੋਂ ਬਾਅਦ ਚਲਾਵਾਂਗੇ। ਸ਼ਾਮ ਦੇ ਤਕਰੀਬਨ 4:15 ਹੋ ਗਏ ਤੇ ਆਪਾਂ ਨੂੰ ਘੱਟੋ ਘੱਟ ਵੀ 4 ਘੰਟੇ ਲੱਗ ਗਏ ਘੜੋਈ ਠੀਕ ਕਰਨ 'ਤੇ, ਕਿਉਂਕਿ ਪਹਿਲਾਂ ਉਹਦੀਆਂ ਦਰਾਜ਼ਾਂ ਕੱਢੀਆਂ ਤੇਸੀ ਨਾਲ, ਫਿਰ ਸੀਮੈਂਟ ਬਣਾ ਬਣਾ ਕੇ ਉਹਨਾਂ 'ਚ ਭਰਿਆ।
ਹੁਣ ਆਪਾਂ ਵੱਢਦੇ ਹਾਂ ਪੱਠੇ। ਆਹ 2 ਕਿੱਲਿਆਂ ਦੀ ਰੌਣੀ ਆਪਣੀ ਹੋਈ ਪਈ ਹੈ, ਇਹਦੇ 'ਚ ਬੀਜਾਂਗੇ ਕਣਕ। ਤੇ ਉਧਰ ਉਹ ਕਿਆਰਾ ਆਪਾਂ ਜਮੀ ਦਾ ਬੀਜਿਆ ਸੀ, ਉਹ ਥੋੜ੍ਹਾ ਜਿਹਾ ਸੁੱਕਾ ਸੀ, ਉਹਨੂੰ ਵੀ ਨਾਲ ਪਾਣੀ ਲਾਤਾ ਤੇ ਲਗਭਗ ਸੋਹਣਾ ਹੋ ਗਿਆ। ਇਹ ਇੱਧਰ ਪਾਣੀ ਟੁੱਟ ਕੇ ਪੈ ਗਿਆ ਰੌਣੀ ਦੇ ਵਿੱਚ। ਆਹ ਵੇਖੋ, ਜਮੀ ਊਂ ਬਹੁਤ ਸੰਘਣੀ ਉੱਗੀ ਆ, ਪਰ ਇਹ ਫੋਨ 'ਚ ਦੀਂਹਦੀ ਨਹੀਂ, ਇਹਦੇ 'ਚ ਸਕਰੀਨ 'ਚ। ਆਹ ਦੇਖੋ, ਕਿਸੇ ਕਿਸੇ ਬੂਟੇ ਨੂੰ ਤਾਂ ਫਲ ਹੈ ਹੀ ਨਹੀਂ, ਕਿਸੇ ਕਿਸੇ ਬੂਟੇ ਨੂੰ। ਆਹ ਦੇਖੋ ਕਿੰਨਾ ਕਿੰਨੂ ਦੇ ਬਾਗ ਦੇ ਵਿੱਚ ਆਹ ਚੀਜ਼ਾਂ ਬਹੁਤ ਹੁੰਦੀਆਂ। ਕਿਸੇ ਬੂਟੇ ਨੂੰ ਬਹੁਤ ਜ਼ਿਆਦਾ ਫਲ ਆਉਂਦਾ, ਕਿਸੇ ਬੂਟੇ ਨੂੰ ਬਹੁਤ ਘੱਟ ਆਉਂਦਾ, ਕਿਸੇ ਨੂੰ ਆਉਂਦਾ ਨਹੀਂ। ਐਂ ਸਿਸਟਮ ਜਿਹਾ ਹੋ ਜਾਂਦਾ ਇਹਦੇ 'ਚ। ਸੋ ਆਪਾਂ ਵੱਢਦੇ ਹਾਂ ਹੁਣ ਪੱਠੇ, ਕਿਉਂਕਿ ਟਾਈਮ ਬਹੁਤ ਹੋ ਗਿਆ। ਆ ਇੱਕ ਲਾਈਨ ਆਹ ਰਹਿ ਗਈ ਪੱਠਿਆਂ ਦੀ, ਇੱਕ ਉਹ ਰਹਿ ਗਈ ਅੱਧੀ ਕੁ। ਉਹ ਤਾਂ ਅੱਜ ਅੱਜ ਦੇ ਉਹਨੂੰ ਸਿਰੇ ਲਾ ਦਾਂਗੇ ਆਪਾਂ। ਬਸ ਇੱਕ ਆਹ ਰਹਿ ਜੂਗੀ ਫਿਰ, ਇਹ ਵੱਢ ਕੇ ਤੇ ਉਦੋਂ ਬਾਅਦ ਇਹਦੇ 'ਚ ਕਣਕ ਬੀਜ ਦਾਂਗੇ ਬਸ। ਸੋ ਇਹ ਜਵਾਰ ਲੇਟ ਬੀਜੀ ਸੀ, ਵਧੀਆ ਹੋ ਗਈ ਤੇ ਵਧੀਆ ਐਂਡ ਤੱਕ ਪਸ਼ੂਆਂ ਦਾ ਸਰ ਗਿਆ। ਹਾਂ, ਉੱਤੋਂ ਪਾਣੀ ਨਿਕਲੀ ਜਾਂਦਾ ਫੱਟੀ ਚੋਂ। ਆਹ ਫੱਟੀ ਲੀਕ ਹੋ ਗਈ ਸੀ, ਪਾਣੀ ਨਿਕਲ ਨਿਕਲ ਕੇ ਕਿੰਨੀ ਦੂਰ ਉੱਠ ਗਿਆ ਪਾਣੀ। ਹੁਣ ਆਪਾਂ ਬੰਦ ਕਰਤਾ। ਸੋ ਆਪਾਂ ਪੱਠੇ ਲਏ ਵੱਢ ਤੇ ਤਕਰੀਬਨ ਚਾਰ ਭਰੀਆਂ ਵੱਢ ਲਈਆਂ ਤੇ ਲਗਭਗ 5 ਵੱਜ ਗਏ। ਦਿਨ ਛਿਪਣ ਵਾਲਾ ਹੋ ਗਿਆ, ਸੂਰਜ ਲਗਭਗ ਢਲ ਗਿਆ। ਦੇਖੋ, ਇੰਨਾ ਪਾਣੀ ਇੰਨੀ ਦੂਰ ਆ ਗਿਆ।
ਇਹ ਰੌਣੀ ਖਰਾਬ ਹੋ ਗਈ, ਚਲੋ ਜਦੋਂ ਨੂੰ ਵੱਢਾਂਗੇ ਵੱਤ ਆ ਜੂਗਾ। ਸੂਰਜ ਦੇਖੋ, ਦਿਨ ਦਾ ਛਪਾ ਕਿੰਨਾ ਸੋਹਣਾ ਲੱਗਦਾ। ਜਦੋਂ ਨੇਚਰ ਸਲੀਪਿੰਗ ਮੂਡ 'ਚ ਜਾਂਦੀ ਹੈ, ਕਿੰਨੀ ਵਧੀਆ ਲੱਗਦੀ ਹੈ। ਇੱਕ ਦਿਨ ਦਾ ਚੜ੍ਹਾਅ ਤੇ ਦਿਨ ਦਾ ਛਪਾ ਦੋਵੇਂ ਬੜੀਆਂ ਘੈਂਟ ਚੀਜ਼ਾਂ ਹੁੰਦੀਆਂ। ਆਹ ਦੇਖੋ, ਜਵਾਰ ਨੂੰ ਛੋਟੀ ਜਿਹੀ ਨੂੰ ਵਾਢਾ ਲਾਇਆ ਸੀ, ਕਿੱਡੀ ਕਿੱਡੀ ਹੋ ਗਈ। ਸੋ ਗੱਡੀ ਲਿਆਉਣੇ ਆ ਆਪਾਂ, ਗੱਡੀ ਲਿਆ ਕੇ ਤੇ ਉਹਦੇ ਵਿੱਚ ਲੱਦਦੇ ਆ ਜਵਾਰ। ਤੇ ਕਿਉਂਕਿ ਪੱਠੇ ਮੁੱਕੇ ਪਏ ਸੀਗੇ, ਪਸ਼ੂਆਂ ਦੇ ਖਾਣ ਨੂੰ ਪੱਠੇ ਹੈ ਨਹੀਂ ਸੀ, ਕਿਉਂਕਿ ਕੱਲ੍ਹ ਆਪਾਂ ਲੈ ਕੇ ਨਹੀਂ ਗਏ। ਤੇ ਦਾਤੀ ਆਪਾਂ ਰੱਖ ਦਿੰਦੇ ਹਾਂ ਇੱਥੇ ਹੀ ਮੋਟੇ ਦੇ ਵਿੱਚ। ਉਹ ਸੁੱਕੀ ਕਿੱਕਰ ਹੈ ਜਿਹੜੀ, ਉਹ ਬਹੁਤ ਟਾਈਮ ਦੀ ਖੜ੍ਹੀ ਹੈ। ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ ਦੀ ਖੜ੍ਹੀ ਹੈ ਤੇ ਹਜੇ ਤੱਕ ਵੀ ਉਵੇਂ ਹੀ ਖੜ੍ਹੀ ਹੈ। ਡਾਹਣੇ ਡੂਹਣੇ ਜ਼ਰੂਰ ਪਾਸੇ ਆਸੇ ਤੋੜ ਲਏ, ਪਰ ਇਹ ਸੁੱਕੀ ਕਿੱਕਰ ਉਵੇਂ ਹੀ ਖੜ੍ਹੀ ਹੈ। ਫਾਈਨਲੀ ਪੱਠੇ ਲਏ ਰੱਖ ਤੇ ਆਪਾਂ ਚੱਲਦੇ ਹਾਂ ਹੁਣ ਕੋਠੇ ਕੋਲੇ, ਸਮਾਨ ਸਮੂਨ ਚੱਕ ਕੇ ਲਿਆਉਣੇ ਆ। ਦੁੱਧ ਵਾਲੀ ਬੋਤਲ ਤੇ ਰੋਟੀਆਂ ਦਾ ਟਿਫਨ ਚੱਕ ਕੇ ਤੇ ਚੱਲਦੇ ਹਾਂ ਆਪਾਂ ਘਰਾਂ ਨੂੰ। ਬਾਕੀ ਕੰਮ ਜਿਹੜਾ ਰਹਿ ਗਿਆ ਉਹ ਕਰਾਂਗੇ ਕੱਲ੍ਹ ਨੂੰ। ਤੇ ਉਹ ਪਿਆ ਜਿੰਦਾ, ਝੋਲਾ ਝਾਲਾ ਸਭ ਚੱਕ ਲੈਂਦੇ ਹਾਂ। ਕੱਲ੍ਹ ਵਾਲਾ ਝੋਲਾ ਇੱਥੇ ਹੀ ਪਿਆ।
ਗੇਟ ਖੋਲ੍ਹਦੇ ਹਾਂ ਤੇ ਚੱਲਦੇ ਹਾਂ ਘਰਾਂ ਨੂੰ।